السلام علیکم، میں یاسر سندھو ہاں، تسیں ری ایکشن ود Yasir ਦੇਖ ਰਹੇ ਹੋ۔ ਸਾਡੇ ਕਰੀਬੀ ਅਜ਼ੀਜ਼ਕਾਰੀ ਦੇ ਵਿੱਚ ਬਾਗ ਦੀ ਪਟਾਈ ਜਾਰੀ ਸੀਗੀ। ਫਲਦਾਰ ਪੌਦੇ ਪੱਟ ਹੁੰਦੇ ਦੇਖ ਕੇ ਦਿਲ ਬੜਾ ਦੁਖਿਆ। ਮਾਲੂਮ ਕਰਨ ਤੇ ਪਤਾ ਚੱਲਿਆ ਕਿ ਸੁਰਾਹੀ ਅਮਰੂਦ ਦੀ ਜਿਹੜੀ ਵੈਰਾਈਟੀ ਆ, ਉਹ ਲੱਗੀ ਹੋਈ ਸੀ। ਤਾਂ ਹੁਣ ਕਿਉਂਕਿ ਇਹ ਐਕਸਪਾਇਰ ਹੋ ਗਈ ਸੀ, ਫਲ ਇੰਨਾ ਚੰਗਾ ਦੇ ਨਹੀਂ ਸੀ ਰਹੀ, ਤਾਂ ਇਹਨੂੰ ਫਰੋਖਤ ਕਰ ਦਿੱਤਾ ਗਿਆ। ਇਹਨੂੰ 1,70,000 ਦੇ ਵਿੱਚ ਫਰੋਖਤ ਕੀਤਾ ਗਿਆ 1 ਏਕੜ, ਜਿਹਦੇ ਵਿੱਚ ਪੌਦਿਆਂ ਦੀ ਤਾਦਾਦ ਤਕਰੀਬਨ 200, 205, 10 ਤੱਕ ਸੀਗੀ। ਇਹਦੇ ਵਿੱਚ ਨਇਆ ਬਾਗ ਲਗਾ ਦਿੱਤਾ ਗਿਆ ਹੈ। ਉਹਦੇ ਪੌਦਿਆਂ ਦਾ ਸਾਈਜ਼ ਤੁਸੀਂ ਦੇਖ ਸਕਦੇ ਆ, ਹਲੇ ਛੋਟਾ ਹੈ। ਬਾਗ ਦੀ ਪਟਾਈ ਤਕਰੀਬਨ 1 ਏਕੜ ਦੀ 2 ਦਿਨ ਦੇ ਅੰਦਰ ਕਰ ਲਈ ਗਈ ਮੁਕੰਮਲ, ਜਿਹਦੇ ਵਿੱਚੋਂ ਵਜ਼ਨ ਇੱਕ ਅੰਦਾਜ਼ੇ ਦੇ ਮੁਤਾਬਕ ਕਰੀਬ 500, 550 ਦੇ ਕਰੀਬ ਲੱਕੜ ਦਾ ਵਜ਼ਨ ਨਿਕਲਿਆ। ਲੱਕੜ ਜਿਸ ਸ਼ਖਸ ਨੇ ਖਰੀਦੀ ਹੈ, ਉਹਦੇ ਬਕੌਲ ਉਹ ਲੱਕੜ ਮੰਡੀ ਦੇ ਵਿੱਚ 5 ਤੋਂ 550 ਰੁਪਏ ਪਰ ਮਣ ਵੇਚੇਗਾ। ਖਰੀਦਣ ਵਾਲੇ ਜਿਹੜੇ ਨੇ, ਉਹ ਇਹਨੂੰ ਸਟਾਕ ਕਰਨਗੇ, ਸਟਾਕ ਕਰਕੇ ਸਰਦੀਆਂ ਦੇ ਵਿੱਚ ਖੁਸ਼ਕ ਕਰਕੇ, ਗਰਮੀਆਂ ਦੇ ਵਿੱਚ ਖੁਸ਼ਕ ਕਰਕੇ ਸਰਦੀਆਂ ਦੇ ਵਿੱਚ ਸੇਲ ਕਰਨਗੇ 1250 ਰੁਪਏ ਪਰ ਮਣ। ਵੇਚਣ ਵਾਲਾ ਕਹਿੰਦਾ ਹੈ ਕਿ ਮੇਰੇ ਵਜ਼ਨ ਦੇ ਵਿੱਚ ਜਾ ਕੇ ਕਾਟ ਵੀ ਆਉਂਦੀ ਹੈ, ਜਿਹਦੇ ਵਿੱਚ 15 ਤੋਂ 20 ਮਣ ਮਿੱਟੀ ਦਾ ਕੱਟ ਲੈਂਦੇ ਨੇ ਕਿ ਦਰਖਤ ਦੇ ਨਾਲ ਮਿੱਟੀ ਲੱਗੀ ਹੋਣੀ ਹੈ। 15-20 ਮਣ, 25 ਮਣ ਤੱਕ ਵੈਸੇ ਹੀ ਕਾਟ ਕੱਟ ਲੈਂਦੇ ਨੇ ਬਿਲਾ ਵਜ੍ਹਾ ਦੀ। ਇਸ ਤਰ੍ਹਾਂ ਦੀਆਂ ਕੁਝ ਕਾਟਾਂ ਦਾ ਸਾਨੂੰ ਸਾਹਮਣਾ ਕਰਨਾ ਪੈਂਦਾ ਹੈ। ਇਹਦੇ ਵਿੱਚ ਜਿਹੜਾ ਨਇਆ ਬਾਗ ਲਗਾਇਆ ਗਿਆ ਵਾ, ਉਹ ਵੀ ਪੌਦੇ ਹੁਣ ਸੁਰਾਹੀ ਦੇ ਹੀ ਲਗਾਏ ਗਏ ਆ। ਕੁਝ ਲੋਕ ਚਾਈਨੀਜ਼ ਅਮਰੂਦ ਜਿਹੜਾ ਆ, ਉਹ ਜ਼ਿਆਦਾ ਲਗਾਉਂਦੇ ਨੇ, ਉਹ ਸੋਹਣਾ ਵੀ ਜ਼ਿਆਦਾ ਆ, ਵਾਈਟ ਹੁੰਦਾ ਆ, ਲੇਕਿਨ ਜ਼ਾਇਕੇ ਦੇ ਵਿੱਚ ਸੁਰਾਹੀ ਅਮਰੂਦ ਨੂੰ ਜ਼ਿਆਦਾ ਪਸੰਦ ਕੀਤਾ ਜਾਂਦਾ ਹੈ। ਸੋ ਇਹ ਸਾਡੀ ਅਜ਼ੀਜ਼ਕਾਰੀ ਦਾ ਜਿਹੜਾ ਆ, ਉਹ ਅਜ਼ੀਜ਼ਕਾਰੀ ਦੇ ਵਿੱਚ ਇਹ ਬਾਗ ਲਗਾਇਆ ਗਿਆ ਵਾ। ਪਹਿਲੇ ਵੀ ਇਹਨਾਂ ਕੋਲ 4-5 ਏਕੜ ਮੌਜੂਦ ਨੇ, ਤਾਂ ਦੁਬਾਰਾ ਨਇਆ ਬਾਗ ਜਿਹੜਾ ਆ, ਫਿਰ ਸੁਰਾਹੀਆਂ ਦਾ ਹੀ ਲਗਾਇਆ ਗਿਆ ਵਾ। ਇਹਨਾਂ ਨੂੰ ਵੀ ਮੈਂ ਪੁੱਛਿਆ ਸੀ ਕਿ ਚਾਈਨੀਜ਼ ਅਮਰੂਦ ਤੁਸੀਂ ਕਿਉਂ ਨਹੀਂ ਲਗਾਇਆ? ਇਹਨਾਂ ਨੇ ਕਿਹਾ ਜੀ ਅਸੀਂ ਸੁਰਾਹੀ ਹੀ ਜ਼ਿਆਦਾ ਪਸੰਦ ਕਰਦੇ ਹਾਂ, ਤਾਂ ਸੇਲ ਕਰਨ ਦੇ ਵਿੱਚ ਵੀ ਸਾਨੂੰ ਇਹ ਜ਼ਿਆਦਾ ਬਿਹਤਰ ਰਹਿੰਦਾ ਹੈ, ਜ਼ਾਇਕੇ ਦੇ ਵਿੱਚ ਵੀ ਇਹ ਜ਼ਿਆਦਾ ਬਿਹਤਰ ਹੈ। ਇਹ ਟਰੈਕਟਰ ਜਿਹੜਾ ਲੋਡ ਕਰ ਰਿਹਾ ਵਾ, ਇਹ ਵੀ ਤੁਸੀਂ ਦੇਖ ਸਕਦੇ ਹੋ ਕਿ ਛੋਟਾ ਜਿਹਾ ਜੁਗਾੜ ਇਹਨਾਂ ਨੇ ਬਣਾਇਆ ਹੋਇਆ ਵਾ। ਇੱਕ ਛੋਟਾ ਜਿਹਾ ਜੈਕ ਲਗਾ ਕੇ ਉਹਦੇ ਵਿੱਚ ਜਿਹੜਾ ਲਿੰਕ ਕੀਤਾ ਹੋਇਆ ਹੈ ਉਹਦੇ ਹਾਈਡ੍ਰੋਲਿਕ ਦੇ ਨਾਲ। ਪਹਿਲੇ ਇਹੀ ਲੱਕੜਾਂ ਲੱਦਣ ਦੇ ਉੱਤੇ 2-2, 3-3 ਦਿਨ ਲੱਗਦੇ ਸੀ ਔਰ ਬਹੁਤ ਜ਼ਿਆਦਾ ਮਜ਼ਦੂਰ ਤੰਗ ਹੁੰਦੇ ਸੀ, ਬਹੁਤ ਜ਼ਿਆਦਾ ਉਹਨਾਂ ਤਾਕਤ ਦਾ ਇਸਤੇਮਾਲ ਹੁੰਦਾ ਸੀ। ਇਹ ਛੋਟੇ ਜੁਗਾੜ ਦੇ ਨਾਲ ਇਹ ਲੱਕੜਾਂ ਈਜ਼ੀਲੀ ਸਾਰੀਆਂ ਚੁੱਕ ਕੇ ਤੇ ਉੱਤੇ ਲੱਦ ਲੈਂਦੇ ਨੇ ਔਰ ਬਹੁਤ ਸਫਾਈ ਨਾਲ ਲੱਦੀਆਂ ਜਾਂਦੀਆਂ ਔਰ ਜਿੱਦਾਂ ਜਿੱਦਾਂ ਇਹ ਚਾਹੁੰਦੇ ਆ, ਉਦਾਂ ਉਦਾਂ ਹੀ ਲੱਦ ਲੈਂਦੇ ਨੇ। ਲੱਕੜਾਂ ਅਲੱਗ-ਅਲੱਗ ਸਾਈਜ਼ ਦੀਆਂ, ਅਲੱਗ-ਅਲੱਗ ਬਾਲਣ ਅਲੱਗ-ਅਲੱਗ ਤਰੀਕੇ ਨਾਲ ਕੱਢਿਆ ਜਾਂਦਾ ਆ ਔਰ ਇਹਨੂੰ ਫਰੋਖਤ ਕੀਤਾ ਜਾਂਦਾ ਹੈ। ਛਾਪੇ ਔਰ ਛੋਟੀਆਂ ਛਿੱਟੀਆਂ ਜਿਹੜੀਆਂ ਆ, ਉਹ ਬਿਲਕੁਲ ਫ੍ਰੀ ਹੁੰਦੀਆਂ ਨੇ। ਉਹ ਲੋਕ ਇਲਾਕਾਈ ਸਤਹ ਦੇ ਉੱਤੇ ਮਕਾਮੀ ਲੋਕ ਜਿਹੜੇ ਆ, ਉਹਨਾਂ ਨੂੰ ਇਜਾਜ਼ਤ ਹੁੰਦੀ ਆ, ਉਹ ਲਿਜਾ ਸਕਦੇ ਆ। ਫਿਰ ਉਹ ਇਕੱਠੀਆਂ ਕਰਕੇ ਆਪਣੇ ਬਾਲਣ ਵਾਸਤੇ ਪੱਤੇ ਔਰ ਛੋਟੀਆਂ ਬਰੀਕ ਛਿੱਟੀਆਂ ਲੈ ਜਾਂਦੇ ਨੇ। ਇਹ ਜਿਹੜੀ ਲੱਕੜ ਰਕਸ਼ੇ ਤੇ ਜਾ ਰਹੀ ਆ, ਇਸ ਹੱਦ ਤੱਕ ਜਿਹੜੀ ਲੱਕੜ ਹੋਵੇ, ਇਹ ਵੀ ਫਰੋਖਤ ਹੁੰਦੀ ਹੈ। ਲਿਹਾਜ਼ਾ ਇਹਨੂੰ ਅਲੱਗ ਤੋਂ ਰਕਸ਼ਿਆਂ ਦੇ ਉੱਪਰ ਲੋਕਲ ਮਾਰਕੀਟ ਦੇ ਵਿੱਚ ਫਰੋਖਤ ਕਰ ਲਿਆ ਜਾਂਦਾ ਹੈ ਤਾਕਿ ਇਹਦੇ ਤੋਂ ਵੀ ਕੁਝ ਹਾਸਲ ਹੋਵੇ। Thanks for watching.